ਇਸ ਤਰ੍ਹਾਂ ਦੇਖਦੇ ਹੋ ਬੀ.ਆਰ. ਅੰਬੇਦਕਰ ਭਵਨ ਦੀ ਜੋ ਦਿੱਖ ਹੈ, ਉਹ ਹੁਣ ਬਦਲ ਰਹੀ ਹੈ ਤੇ ਇਸ ਦੇ ਵਿੱਚ ਰੈਨੋਵੇਸ਼ਨ ਦਾ ਕੰਮ ਹੋ ਰਿਹਾ।
ਬਿਲਕੁਲ ਜੀ, ਇਹ ਸਾਡੇ ਲਈ ਤਾਂ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਸਾਨੂੰ ਇੱਕ ਇਹੋ ਜਿਹਾ MLA ਮਿਲਿਆ ਜਿਹਨੇ ਅਸਲ ਦੇ ਵਿੱਚ ਰੋਪੜ ਦੀ ਜ਼ਰੂਰਤ ਨੂੰ ਸਮਝਿਆ, ਰੋਪੜ ਦੀ ਜ਼ਰੂਰਤ ਦੇ ਉੱਤੇ ਪੈਸਾ ਖਰਚਿਆ। ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਇਹੋ ਜਿਹੇ ਮੰਤਰੀ, MLA ਇੱਥੇ ਰਹਿ ਚੁੱਕੇ ਨੇ, 100-100, 200-200, 300-300 ਕਰੋੜ ਦੀ ਆਵਾਜ਼ਾਂ ਵੀ ਸੁਣਨ ਨੂੰ ਮਿਲੀ ਹੈ ਵੀ ਰੋਪੜ ਦੇ ਵਿੱਚ ਖਰਚ ਚੁੱਕਿਆ, ਪਰ ਲੱਭਣ ਤੇ ਨਹੀਂ ਮਿਲਦਾ ਹੁੰਦਾ ਸੀਗਾ। ਟੋਰਚ ਲੈ ਕੇ ਰੋਜ਼ ਨਿਕਲਣਾ ਪੈਂਦਾ ਸੀ ਵੀ ਦੇਖੀਏ ਤਾਂ ਸਹੀ ਵੀ ਭਾਈ ਲੱਗਿਆ ਕਿੱਥੇ ਹੈ।
ਸਤਿ ਸ਼੍ਰੀ ਅਕਾਲ, Mera Punjab News ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੈਂ ਮਨਜੀਤ ਸਿੰਘ ਲਾਡੀ ਖਾਬੜਾ ਤੇ ਗੱਲ ਕਰਾਂਗੇ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਬਣਨ ਤੋਂ ਬਾਅਦ ਵੱਖ-ਵੱਖ ਪ੍ਰੋਜੈਕਟਾਂ ਨੂੰ ਆਪਣੇ ਨਵੇਂ ਸ਼ੁਰੂ ਕੀਤੇ ਜਾ ਰਹੇ ਨੇ ਤੇ ਉਸ ਦੇ ਨਾਲ ਹੀ ਨਵੀਆਂ ਇਮਾਰਤਾਂ, ਨਵੇਂ ਸੜਕਾਂ ਤੇ ਹੋਰ ਕਈ ਨਵੇਂ ਕੰਮ ਜਿਹੜੇ ਕਰਵਾਏ ਜਾ ਰਹੇ ਨੇ। ਰੂਪਨਗਰ ਦੇ ਵਿਧਾਇਕ ਦਿਨੇਸ਼ ਚੱਢਾ ਜੀ ਦੇ ਯਤਨਾਂ ਸਦਕਾ ਜੇਕਰ ਗੱਲ ਕੀਤੀ ਜਾਵੇ, ਰੂਪਨਗਰ ਦੇ ਬੀ.ਆਰ. ਅੰਬੇਦਕਰ ਭਵਨ ਦੀ ਵੀ ਦਿੱਖ ਬਦਲੀ ਹੈ ਤੇ ਨਾਲ ਹੀ ਸਰਕਾਰੀ ਕਾਲਜ ਰੂਪਨਗਰ, ਜਿਹੜਾ ਕਿ ਪਿਛਲੇ ਲੰਬੇ ਸਮੇਂ ਤੋਂ ਬਹੁਤ ਜ਼ਿਆਦਾ ਉਸ ਦੇ ਹਾਲਾਤ ਵਧੀਆ ਨਹੀਂ ਸਨ, ਉਸ ਦੀ ਵੀ ਜਿਹੜੀ ਕਿ ਹੁਣ ਦਿੱਖ ਬਦਲਣ ਜਾ ਰਹੀ ਹੈ। ਗੱਲਬਾਤ ਕਰਾਂਗੇ, ਆਮ ਆਦਮੀ ਪਾਰਟੀ ਦੀ ਟੀਮ ਹੈ, ਉਹ ਖੜ੍ਹੀ ਹੈ ਸਾਡੇ ਨਾਲ। ਕਿਸ ਤਰ੍ਹਾਂ ਦੇਖਦੇ ਹੋ ਬੀ.ਆਰ. ਅੰਬੇਦਕਰ ਭਵਨ ਦੀ ਜੋ ਦਿੱਖ ਹੈ, ਉਹ ਹੁਣ ਬਦਲ ਰਹੀ ਹੈ ਤੇ ਇਸ ਦੇ ਵਿੱਚ ਰੈਨੋਵੇਸ਼ਨ ਦਾ ਕੰਮ ਹੋ ਰਿਹਾ?
ਬਿਲਕੁਲ ਜੀ, ਇਹ ਸਾਡੇ ਲਈ ਤਾਂ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਸਾਨੂੰ ਇੱਕ ਇਹੋ ਜਿਹਾ MLA ਮਿਲਿਆ ਜਿਹਨੇ ਅਸਲ ਦੇ ਵਿੱਚ ਰੋਪੜ ਦੀ ਜ਼ਰੂਰਤ ਨੂੰ ਸਮਝਿਆ, ਰੋਪੜ ਦੀ ਜ਼ਰੂਰਤ ਦੇ ਉੱਤੇ ਪੈਸਾ ਖਰਚਿਆ। ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਇਹੋ ਜਿਹੇ ਮੰਤਰੀ, MLA ਇੱਥੇ ਰਹਿ ਚੁੱਕੇ ਨੇ, 100-100, 200-200, 300-300 ਕਰੋੜ ਦੀ ਆਵਾਜ਼ਾਂ ਵੀ ਸੁਣਨ ਨੂੰ ਮਿਲੀ ਹੈ ਵੀ ਰੋਪੜ ਦੇ ਵਿੱਚ ਖਰਚ ਚੁੱਕਿਆ, ਪਰ ਲੱਭਣ ਤੇ ਨਹੀਂ ਮਿਲਦਾ ਹੁੰਦਾ ਸੀਗਾ। ਟੋਰਚ ਲੈ ਕੇ ਰੋਜ਼ ਨਿਕਲਣਾ ਪੈਂਦਾ ਸੀ ਵੀ ਦੇਖੀਏ ਤਾਂ ਸਹੀ ਵੀ ਭਾਈ ਲੱਗਿਆ ਕਿੱਥੇ ਹੈ। ਪਰ MLA ਸਾਹਿਬ ਨੂੰ ਬਣੇ ਨੂੰ ਸਿਰਫ ਕੁਛ ਸਾਲ ਹੋਏ ਨੇ, 2 ਸਾਲ ਵੀ ਸਾਡੇ ਪੂਰੇ ਨਹੀਂ ਹੋਏ ਤੇ ਤੁਸੀਂ ਸਾਡੇ ਕੋਲ ਕੰਮ ਗਿਣਾਉਣ ਨੂੰ ਬਹੁਤ ਸਾਰੇ ਨੇ ਔਰ ਉਹ ਕੰਮ ਨੇ ਜਿਨ੍ਹਾਂ ਦੀ ਲੋਕਾਂ ਨੂੰ ਜ਼ਰੂਰਤ ਸੀਗੀ। ਤੁਸੀਂ ਮੇਰੇ ਪਿੱਛੇ ਹੀ ਅੰਬੇਦਕਰ ਭਵਨ ਦੀ ਨੁਹਾਰ ਦੇਖ ਸਕਦੇ ਹੋ। ਜਿਵੇਂ ਪੰਜਾਬ ਦਾ ਹਾਲ ਪਿਛਲੇ ਸਿਆਸੀ ਲੀਡਰ ਕਰਕੇ ਗਏ ਸੀ, ਉੱਦਾਂ ਦਾ ਹੀ ਹਾਲ ਜਿਹੜਾ ਅੰਬੇਦਕਰ ਭਵਨ ਦਾ ਹੋ ਗਿਆ ਸੀਗਾ। ਇਹ ਜਿਸ ਕਾਰਨ, ਜਿਸ ਪਰਪਸ ਲਈ ਇਹ ਬਣਾਇਆ ਗਿਆ ਸੀਗਾ, ਉਹ ਇਹਦਾ ਜਿਹੜਾ ਰੋਲ ਸੀਗਾ, ਉਹ ਖਤਮ ਹੋ ਚੁੱਕਿਆ ਸੀਗਾ। ਹੁਣ ਚੱਢਾ ਜੀ ਦੇ ਜਿਹੜੇ ਹੈ ਯਤਨਾਂ ਸਦਕਾ 34 ਲੱਖ ਰੁਪਇਆ ਜਿਹੜਾ ਹੈ ਉਹ ਲੈ ਕੇ ਆਏ ਨੇ ਇਹਦੇ ਲਈ। 34 ਲੱਖ ਰੁਪਇਆ ਲੱਗਿਆ ਵੀ ਹੈ ਜੀ। 34 ਲੱਖ ਦੇਖੋ, ਦੂਸਰੀ ਪਾਰਟੀਆਂ ਦੇ ਵਿੱਚ ਸੋਚਣ ਨੂੰ, ਜਿਹੜੀ ਦੂਸਰੀਆਂ ਸਰਕਾਰਾਂ ਸੀਗੀਆਂ, ਕੋਈ ਬਹੁਤ ਬੜੀ ਅਮਾਊਂਟ ਨਹੀਂ ਸੀਗੀ ਜੀ। ਅਸੀਂ ਹਮੇਸ਼ਾ ਜਦ ਵੀ ਕੋਈ ਸੁਣਿਆ ਤਾਂ ਹਮੇਸ਼ਾ ਇਹੀ ਗੱਲਾਂ ਸੁਣੀਆਂ, ਕਰੋੜ ਜੀ, 100 ਕਰੋੜ ਜੀ, 2 ਕਰੋੜ, 200 ਕਰੋੜ ਜੀ, 5 ਕਰੋੜ ਜੀ, 10 ਕਰੋੜ। ਅਸੀਂ ਲੱਖਾਂ ਦੇ ਵਿੱਚ ਜਿਹੜੀ ਗੱਲਾਂ, ਜਿਹੜੇ ਟੈਂਡਰ ਨੇ, ਹੁਣ ਸੁਣਨ ਲੱਗੇ ਹਾਂ ਔਰ ਲੱਖਾਂ ਦੇ ਵਿੱਚ ਅਸੀਂ ਰੂਪ ਬਦਲਦਾ ਵੀ ਦੇਖਿਆ।
ਇਹ ਇਮਾਨਦਾਰ ਸਰਕਾਰ ਤੇ ਇਮਾਨਦਾਰ ਲੀਡਰ ਦੀ ਜਿਹੜੀ ਹੈ ਖੂਬੀ ਨੂੰ ਜਿਹੜੀ ਹੈ ਉਭਾਰ ਕੇ ਲੈ ਕੇ ਆ ਰਿਹਾ। ਤੇ ਤੁਸੀਂ ਆਪ ਹੀ ਦੇਖ ਸਕਦੇ ਹੋ, ਆਲਮੋਸਟ 6 ਮਹੀਨੇ
ਜੇਕਰ ਗੱਲ ਕੀਤੀ ਜਾਵੇ ਅੰਬੇਦਕਰ ਭਵਨ ਦੇ ਜੋ ਹਾਲਾਤ ਸੀ ਪਹਿਲਾਂ, ਖੰਡਰ ਬਣ ਰਹੀ ਬਿਲਡਿੰਗ, ਅੱਜ ਦੁਬਾਰਾ ਜਿਹੜੀ ਕਿ ਇਸ ਦੀ ਰਿਪੇਅਰ ਦਾ ਕੰਮ ਚੱਲ ਰਿਹਾ ਤੇ ਆਉਣ ਵਾਲੇ ਕਿੰਨੇ ਕੁ ਦਿਨਾਂ ਦੇ ਵਿੱਚ ਜਿਹੜਾ ਕਿ ਇਹਦੀ ਰਿਪੇਅਰ ਦਾ ਕੰਮ ਮੁਕੰਮਲ ਹੋ ਜਾਵੇਗਾ ਤੇ ਲੋਕਾਂ ਦੇ ਸਮਰਪਿਤ ਹੋ ਜਾਵੇਗਾ?
ਦੇਖੋ ਜੀ, ਇਹਦਾ ਕੰਮ ਤਾਂ ਬਹੁਤ ਦੇਰ ਪਹਿਲਾਂ ਚੱਲ ਜਾਣਾ ਸੀਗਾ, ਪਰ ਇੱਕ ਅਮਾਊਂਟ ਜਿਹੜੀ 25 ਕੁ ਲੱਖ ਰੁਪਏ ਦੀ ਅਮਾਊਂਟ ਪਹਿਲਾਂ ਆਈ ਸੀਗੀ, ਪਰ ਉਹ ਜਿਹੜਾ ਸਫੀਸ਼ੀਐਂਟ ਅਮਾਊਂਟ ਨਹੀਂ ਸੀਗੀ ਇਹਦੀ ਨੁਹਾਰ ਬਦਲਣ ਲਈ। ਜਿਹੜਾ ਇਹਦੇ 'ਤੇ ਕੰਮ ਹੋਣ ਵਾਲਾ ਬਹੁਤ ਸੀਗਾ, ਪਰ ਚੱਡਾ ਜੀ ਨੇ ਜਿਹੜਾ ਹੈ ਹੋਰ ਮਿਹਨਤ ਕਰਕੇ 34,40,000 ਰੁਪਇਆ ਜਿਹੜਾ ਹੈ ਇੱਕ ਅਮਾਊਂਟ ਜਿਹੜਾ ਹੈ ਇਹਦੇ ਲਈ ਆਇਆ। ਉਹਦੇ ਨਾਲ ਇਹਦੀ ਹਾਲਾਤ ਜਿਹੜੇ ਹੈ, ਮੈਂ ਤੁਹਾਨੂੰ ਕਹੂੰਗਾ ਵੀ ਤੁਸੀਂ ਬਾਅਦ ਦੇ ਵਿੱਚ ਨਾ ਇੱਕ ਇਸ ਇਲਾਕੇ ਦਾ ਕੋਨਾ ਜਿਹੜਾ ਹੈ, ਪਿਛਲੀ ਵਾਲੀ ਸਾਈਡ ਨਾ ਇੱਕ ਬਾਥਰੂਮ ਦਾ ਇੱਕ ਸਟਰਕਚਰ ਪਿਆ, ਤੁਸੀਂ ਉਹਦੇ ਹਾਲਾਤ ਨੂੰ ਜ਼ਰੂਰ ਕੈਪਚਰ ਕਰਕੇ ਉੱਥੇ ਉਸ ਸਟਰਕਚਰ ਤੋਂ ਇਸ ਰੂਪ ਦੇ ਵਿੱਚ ਬਦਲ ਦੇਣਾ ਔਰ ਇੰਨੇ ਕੁ ਅਮਾਊਂਟ ਦੇ ਨਾਲ ਬਦਲ ਦੇਣਾ ਬਹੁਤ ਕਾਬਿਲੇ ਤਾਰੀਫ ਚੀਜ਼ ਹੈ। ਤੇ ਹਰੇਕ ਸ਼ੀਸ਼ਾ, ਹਰੇਕ ਚੀਜ਼ ਇਹਦੇ ਵਿੱਚ ਆਲਰੇਡੀ ਸਭ ਕੁਝ ਜਿਹੜਾ ਹੈ ਹੁਣ ਇਸ ਟਾਈਮ ਦੇ ਉੱਤੇ ਸਭ ਕੁਝ ਤਿਆਰ ਹੈ। ਕੁਝ ਦਿਨਾਂ ਦੇ ਵਿੱਚ ਇਹ ਜਿਹੜਾ ਹੈ ਲੋਕਾਂ ਦੀ ਲਈ ਯੂਜ਼ ਕਰਨ ਲਈ ਇਹ ਰੈਡੀ ਹੋ ਜਾਏਗਾ। ਜਦੋਂ ਵੀ ਤੁਸੀਂ ਲੋਕ ਜਿਹੜਾ ਵੀ ਅੱਗੇ ਜਿਹੜਾ ਚੱਡਾ ਜੀ ਸਹੂਲਤ ਸਮਝਣਗੇ ਜਾਂ ਇੱਥੇ ਦਾ ਜਿਹੜਾ ਹੈ ਪ੍ਰਬੰਧਕ ਸਮਝੇਗਾ ਵੀ ਜਦੋਂ ਵੀ ਇਹਨੂੰ ਓਪਨ ਕਰਨਾ ਤਾਂ ਡੇਟ ਅਨਾਉਂਸ ਹੋ ਜਾਏਗੀ ਜੀ, ਤੁਹਾਨੂੰ ਵੀ ਜਲਦੀ ਆਪਾਂ ਇਨਵਾਈਟ ਕਰਾਂਗੇ।
ਮਤਲਬ ਜੇਕਰ ਗੱਲ ਕੀਤੀ ਜਾਵੇ ਸਰਕਾਰੀ ਕਾਲਜ ਰੂਪਨਗਰ ਵੀ ਇਹ ਵੱਡੀਆਂ ਸ਼ਖਸੀਅਤਾਂ ਦੇ ਨਾਮ ਇਸ ਨਾਲ ਜੁੜਦਾ ਹੈ, ਕਿਉਂਕਿ ਜਦੋਂ ਸਰਕਾਰੀ ਕਾਲਜ ਰੂਪਨਗਰ ਦੀ ਗੱਲ ਆਉਂਦੀ ਹੈ ਤਾਂ ਬਹੁਤ ਸਾਰੇ ਪੰਜਾਬ ਦੇ ਇੰਡਸਟਰੀ, ਸਿੰਗਰ ਅਤੇ ਹੋਰ ਵੱਖ-ਵੱਖ ਅਦਾਰਿਆਂ ਨਾਲ ਜੁੜੇ ਹੋਏ ਲੋਕ ਇਸ ਕਾਲਜ 'ਚੋਂ ਪੜ੍ਹ ਕੇ ਉਹਨਾਂ ਨੇ ਪੰਜਾਬ ਦਾ, ਰੋਪੜ ਜ਼ਿਲ੍ਹੇ ਦਾ ਅਤੇ ਆਪਣਾ ਨਾਮ ਚਮਕਾਇਆ।
ਬਿਲਕੁਲ ਜੀ, ਮੈਨੂੰ ਜਿੱਥੇ ਤੱਕ ਸਾਡੇ ਆਸ-ਪਾਸ ਤੋਂ ਕਹਿ ਦਈਏ, ਕਿਉਂਕਿ ਮੈਂ ਉੱਥੇ ਆਪ ਤਾਂ ਨਹੀਂ ਪੜ੍ਹਿਆ, ਪਰ ਜਿੰਨਾ ਮੈਨੂੰ ਸੁਣਨ ਨੂੰ ਮਿਲਦਾ ਕਿ ਸਾਡੇ ਇਲਾਕੇ ਦਾ ਸਭ ਤੋਂ ਪੁਰਾਣਾ ਕਾਲਜ ਹੈ ਜੀ, ਔਰ ਬਹੁਤ ਬੜੇ ਬੜੇ ਨਾਮ ਜਿਹੜੇ ਹੈ ਜਿਸ ਕਾਰਨ ਇਹ ਰੋਪੜ ਦਾ ਕਾਲਜ ਮਸ਼ਹੂਰ ਹੋਇਆ। ਤੇ ਉਹਦੀ ਇੱਕ ਛੋਟੀ ਜਿਹੀ ਐਗਜ਼ਾਮਪਲ ਇਹ ਵੀ ਹੈ ਜੀ, ਥੋੜ੍ਹੇ ਕੁ ਦਿਨ ਪਹਿਲਾਂ ਬੱਬੂ ਮਾਨ ਜੀ ਨੇ ਵੀ ਆਪਣੇ ਪੇਜ ਦੇ ਉੱਤੇ ਰੋਪੜ ਕਾਲਜ ਦੇ ਉੱਤੇ ਇੱਕ ਰੀਲ ਪਾਈ ਸੀਗੀ ਜੀ। ਉਹਨਾਂ ਨੇ ਵੀ ਰੋਪੜ ਦੇ ਕਾਲਜ ਦੇ ਨਾਲ ਜੁੜੀਆਂ ਯਾਦਾਂ ਨੂੰ ਵਾਪਸ ਮੁੜ ਤਾਜ਼ਾ ਕਰਿਆ ਸੀਗਾ। ਤੇ ਉਹ ਕਾਲਜ ਨੂੰ ਦੇਖਦੇ ਹੋਏ ਹੁਣ ਸਾਨੂੰ ਮਾਣ ਫਕਰ ਮਹਿਸੂਸ ਹੁੰਦਾ ਕਿ ਸਾਡੇ ਚੱਡਾ ਜੀ ਨੇ ਆਉਂਦੇ ਸਾਰ ਹੀ ਸਿੱਖਿਆ ਅਦਾਰੇ ਦੇ ਵਿੱਚ ਇੱਕ ਬਹੁਤ ਵਧੀਆ ਉਪਰਾਲਾ ਕੀਤਾ। 1 ਕਰੋੜ 68 ਲੱਖ ਰੁਪਇਆ ਰੋਪੜ ਕਾਲਜ ਲਈ ਲੈ ਕੇ ਆਏ, ਜਿਹਦੇ ਨਾਲ ਰੋਪੜ ਕਾਲਜ ਹੀ ਨਹੀਂ, ਸਾਹਮਣੇ ਹੋਸਟਲ ਦੀ ਵੀ ਨੁਹਾਰ ਬਦਲੀ ਗਈ ਹੈ ਜੀ। ਉੱਥੇ ਵੀ ਹੋਸਟਲ ਦੀ ਬਿਲਡਿੰਗ ਬਹੁਤ ਅੱਛੀ ਕੰਡੀਸ਼ਨ ਦੇ ਵਿੱਚ ਹੈ। ਉਹਦਾ ਗਰਾਊਂਡ ਜਿਹੜਾ ਹੈ ਸਾਡੇ ਇਲਾਕੇ ਦੇ ਵਿੱਚ ਸਭ ਤੋਂ ਬੜਾ ਗਰਾਊਂਡ ਹੈ। ਹੋਸਟਲ ਦੀ ਜਿਹੜੀ ਹੈ ਲੁੱਕ ਦੇਖ ਕੇ ਹੁਣ ਉਹਦੇ ਵਿੱਚ ਰਹਿਣ ਨੂੰ ਲੋਕਾਂ ਦਾ ਦਿਲ ਕਰੇਗਾ। ਦੂਰ ਤੋਂ ਪੜ੍ਹਨ ਆ ਰਹੇ ਬੱਚੇ ਦੇ ਕੋਲ ਇੱਕ ਆਸ ਹੋਏਗੀ, ਉੱਥੇ ਅਰੇਂਜਮੈਂਟ ਅੱਛਾ ਹੈ, ਉੱਥੇ ਤਾਂ ਕਾਲਜ ਦੇ ਵਿੱਚ ਸਾਨੂੰ ਫੈਸਿਲਿਟੀ ਮਿਲ ਜਾਏਗੀ। ਇੱਥੇ ਦੀ ਪ੍ਰਿੰਸੀਪਲ ਸਾਹਿਬ ਨੇ ਔਰ ਚੱਡਾ ਜੀ ਨੇ ਰਲ ਮਿਲ ਕੇ ਜੋ ਰੋਪੜ ਦੇ ਕਾਲਜ ਦੀ ਇੰਨੇ ਕੁ ਘੱਟ ਪੈਸਿਆਂ ਦੇ ਵਿੱਚ ਜੋ ਇੱਕ ਇਮੇਜ, ਜਿਹੜੀ ਇੱਕ ਸਾਫ਼ ਪਿਕਚਰ ਜਿਹੜੀ ਕੱਢ ਕੇ ਸਾਡੇ ਸਾਹਮਣੇ ਲਈ, ਸਾਨੂੰ ਫੀਲ ਹੀ ਨਹੀਂ ਹੁੰਦਾ ਕਿ ਇਹ ਕਾਲਜ ਕਦੀ ਪੁਰਾਣਾ ਵੀ ਸੀਗਾ।
ਆਪ ਆਗੂ ਖੜ੍ਹੇ ਨੇ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਦੇ ਅੰਬੇਦਕਰ ਭਵਨ ਦੇ ਹਾਲਾਤ ਸੀ ਪਹਿਲਾਂ ਜਾਂ ਸਰਕਾਰੀ ਕਾਲਜ ਰੋਪੜ ਦੇ ਤੇ ਹੁਣ ਦੇ ਹਾਲਾਤ ਕੀ ਕਹਿੰਦੇ?
ਬਹੁਤ ਹਾਲਾਤ ਬਦਲੇ ਪਏ ਨੇ। ਪਹਿਲੀ ਸਰਕਾਰਾਂ ਆਈਆਂ ਤੀਆਂ, ਕੰਮ ਕੋਈ ਨਹੀਂ ਕਰਦੀ ਤੀਆਂ, ਹਵਾ 'ਚ ਗੱਲਾਂ ਚੱਲਦੀ ਤੀਆਂ, ਪਰ MLA ਸਾਹਿਬ ਸਾਡੇ ਜਿਹੜੇ ਦਿਨੇਸ਼ ਚੱਢਾ ਜੀ ਦਿਨ ਰਾਤ ਲੱਗੇ ਰਹਿੰਦੇ ਆ। ਜਿਹੜਾ ਰੂਪਨਗਰ ਨੂੰ ਲੋਕ ਕਹਿੰਦੇ ਤੇ ਵੀ ਰੂਪਨਗਰ ਨੂੰ ਰੂਪਨਗਰ ਬਣਾਉਣ ਲੱਗੇ ਪਏ ਨੇ ਦਿਨ ਰਾਤ ਮਿਹਨਤ ਕਰਕੇ। ਅਸੀਂ ਕਹਿੰਦੇ ਵੀ ਇਹੋ ਜਿਹਾ MLA ਹਮੇਸ਼ਾ ਰਹਿਣਾ ਚਾਹੀਦਾ।
ਕੀ ਕਹਿੰਦੇ ਹੋ ਜਿਹੜੇ ਕਿ ਅੰਬੇਦਕਰ ਭਵਨ ਦੇ ਹੁਣ ਹਾਲਾਤ ਬਦਲੇ ਤੇ ਆਮ ਲੋਕਾਂ ਨੂੰ ਵੀ ਇਸ ਤੋਂ ਸਹੂਲਤ ਮਿਲੇਗੀ?
ਬਿਲਕੁਲ ਮਿਲੂਗੀ ਜੀ। ਦਿਨੇਸ਼ ਚੱਢਾ ਜੀ ਲੱਗੇ ਹੋਏ ਆ ਦਿਨ ਰਾਤ ਰੋਪੜ ਦੀ ਸੇਵਾ ਕਰਨ ਵਾਸਤੇ। ਸੋ ਜਿੰਨੇ ਵੀ ਇੱਦਾਂ ਦੇ ਹੈਗੇ ਆ, ਬਾਰੀ ਸਿਰ ਬਾਰੀ ਸਿਰ ਸਭ ਦਾ ਐਵੇਂ ਹੀ ਨੁਹਾਰ ਬਦਲੀ ਜਾਊਗੀ। ਉਹ ਦਿਨ ਰਾਤ ਲੱਗੇ ਹੋਏ ਆ, ਪੂਰੀ ਟੀਮ ਲੱਗੀ ਹੋਈ ਹੈ। ਠੀਕ ਹੈ ਜੀ, ਸਾਡਾ ਸਹਿਯੋਗ ਪੰਜਾਬ ਸਰਕਾਰ ਵੱਲੋਂ ਵੀ ਪੂਰਾ ਸਹਿਯੋਗ ਮਿਲ ਰਿਹਾ। ਦਿਨੇਸ਼ ਚੱਢਾ ਜੀ ਦੇ ਖੁੱਲ੍ਹੇ ਹੱਥ ਹੈ, ਪੂਰਾ ਕੰਮ ਕਰ ਰਹੇ ਨੇ ਪੰਜਾਬ ਦੇ ਵਿੱਚ, ਆਪਣੇ ਸੋਰੀ ਰੋਪੜ ਦੇ ਵਿੱਚ। ਠੀਕ ਹੈ, ਹਲਕੇ ਦੇ ਵਿੱਚ ਕੋਈ ਇੱਦਾਂ ਦੀ ਕੋਈ ਪਰੇਸ਼ਾਨੀ ਨਹੀਂ ਹੈਗੀ। ਹੁਣ ਜਿੰਨੀਆਂ ਹੈਗੀਆਂ ਪਰੇਸ਼ਾਨੀਆਂ ਉਹ ਦੂਰ ਕਰਾਂਗੇ, ਬਾਈ ਕਹਿਣਾ ਚਾਹਾਂਗਾ ਜੀ।
ਸਾਬਕਾ ਕੌਂਸਲਰ ਮਿੰਨੀ ਜੀ ਨੇ। ਮਿੰਨੀ ਜੀ, ਤੁਸੀਂ ਅੰਬੇਦਕਰ ਭਵਨ ਲਈ ਕਾਫੀ ਪਹਿਲਾਂ ਜਦੋਜਹਿਦ ਵੀ ਕਰਦੇ ਰਹੇ ਹੋ ਕਿ ਇਹਦੇ ਹਾਲਾਤ ਸੁਧਰਨ, ਪਰ ਇਹਦੇ ਹਾਲਾਤ ਸੁਧਰਨ ਦਾ ਨਾਮ ਨਹੀਂ ਸੀ ਲੈ ਰਹੇ। ਹੁਣ ਲੱਗਦਾ ਵੀ ਅੰਬੇਦਕਰ ਭਵਨ ਵਾਕਈ ਅੰਬੇਦਕਰ ਭਵਨ ਹੈ?
ਨਹੀਂ, ਹੁਣ ਤਾਂ ਦੇਖੋ ਜੀ ਬਹੁਤ ਵਧੀਆ ਬਿਲਡਿੰਗ ਬਣ ਚੁੱਕੀ ਹੈ। ਦੇਖੋ, ਪਹਿਲਾਂ ਸਰਕਾਰਾਂ ਦੀ ਨੀਤ ਨਹੀਂ ਹੈਗੀ ਸੀ ਵੀ ਅਸੀਂ ਕੰਮ ਕਰਵਾ ਲਈਏ ਅੰਬੇਦਕਰ ਭਵਨ ਦਾ। ਇੱਕ ਬਹੁਤ ਵਧੀਆ ਪੁਆਇੰਟ ਹੈ ਜਿੱਥੇ ਲੋਕ ਆਪਣਾ ਫੰਕਸ਼ਨ ਜਾਂ ਕੋਈ ਹੋਰ ਗਿੱਧਾ ਪ੍ਰੋਗਰਾਮ, ਭੰਗੜੇ ਦੀ ਕੋਈ ਸਕੂਲਾਂ ਵਾਸਤੇ ਸਭ ਤੋਂ ਵਧੀਆ ਯਾਨੀ ਕਿ ਉਰੇ ਪ੍ਰੋਗਰਾਮ ਹੁੰਦੇ ਤੇ ਫਿਰ ਕਾਫੀ ਟਾਈਮ ਤੋਂ ਇਹ ਬੰਦ ਰਿਹਾ, ਯਾਨੀ ਕਿ ਉੱਜੜ ਗਿਆ ਸਮਝ ਲਓ ਇੱਕ ਤਰ੍ਹਾਂ ਦਾ। ਇਹ ਸਾਡਾ ਸੁਪਨਾ ਤਾਂ ਵੀ ਉਰੇ ਕੁਛ ਹੋਵੇ ਵੀ ਅਸੀਂ ਕੰਮ ਕਰਵਾ ਲਈਏ ਅੰਬੇਦਕਰ ਭਵਨ ਦਾ। ਇੱਕ ਬਹੁਤ ਵਧੀਆ ਪੁਆਇੰਟ ਹੈ ਜਿੱਥੇ ਲੋਕ ਆਪਣਾ ਫੰਕਸ਼ਨ ਜਾਂ ਕੋਈ ਹੋਰ ਗਿੱਧਾ ਪ੍ਰੋਗਰਾਮ, ਭੰਗੜੇ ਦੀ ਕੋਈ ਸਕੂਲਾਂ ਵਾਸਤੇ ਸਭ ਤੋਂ ਵਧੀਆ ਯਾਨੀ ਕਿ ਉਰੇ ਪ੍ਰੋਗਰਾਮ ਹੁੰਦੇ ਤੇ ਫਿਰ ਕਾਫੀ ਟਾਈਮ ਤੋਂ ਇਹ ਬੰਦ ਰਿਹਾ, ਯਾਨੀ ਕਿ ਉੱਜੜ ਗਿਆ ਸਮਝ ਲਓ ਇੱਕ ਤਰ੍ਹਾਂ ਦਾ। ਇਹ ਸਾਡਾ ਸੁਪਨਾ ਤਾਂ ਵੀ ਉਰੇ ਕੁਛ ਹੋਵੇ, ਦੁਬਾਰਾ ਤੇ ਬਣੇ, ਕਿਉਂਕਿ ਸਾਡੇ ਬਾਬਾ ਅੰਬੇਦਕਰ ਸਾਹਿਬ ਨੇ ਬੜਾ ਹੀ ਕੰਮ ਕੀਤਾ ਲੋਕਾਂ ਵਾਸਤੇ। ਤਾਂ ਫਿਰ ਅਸੀਂ ਚੱਢਾ ਸਾਹਿਬ ਨੂੰ ਕਿਹਾ ਵੀ ਬੇਨਤੀ ਕੀਤੀ ਵੀ ਸਾਡੇ ਵਾਸਤੇ ਕੁਛ ਕਰੋ, ਤਾਂ ਚੱਢਾ ਸਾਹਿਬ ਨੇ ਬੜੀ ਹੀ ਮਿਹਨਤ ਨਾਲ ਇਹਦੇ ਰੰਗ ਭਾਗ ਲਾਏ ਨੇ। ਅਸੀਂ ਉਹਨਾਂ ਦਾ ਬੜਾ ਧੰਨਵਾਦ ਕਰਦੇ ਨੇ, ਆਮ ਆਦਮੀ ਪਾਰਟੀ ਦਾ ਅਤੇ ਸਾਡੇ MLA ਸਾਹਿਬ ਦਾ।
ਯੋਗੇਸ਼ ਜੀ, ਕੀ ਕਹਿਣਾ ਚਾਹੁੰਦੇ ਹੋ, ਜਿਸ ਤਰ੍ਹਾਂ ਸਰਕਾਰੀ ਕਾਲਜ ਰੋਪੜ ਤੇ ਅੰਬੇਦਕਰ ਭਵਨ ਦੀ ਦਿੱਖ ਬਦਲੀ ਹੈ, ਕੀ ਆਉਣ ਵਾਲੇ ਦਿਨਾਂ ਦੇ ਵਿੱਚ ਰੋਪੜ ਦੀ ਵੀ ਇਸ ਤਰ੍ਹਾਂ ਹੀ ਦਿੱਖ ਬਦਲੇਗੀ?
ਨਹੀਂ, ਅਸੀਂ ਪਹਿਲਾਂ ਤਾਂ MLA ਸਾਹਿਬ ਦਾ ਧੰਨਵਾਦ ਕਰਦੇ ਹਾਂ। ਜਿਵੇਂ ਕਿ ਹੁਣ ਅਸੀਂ ਦੇਖ ਰਹੇ ਹਾਂ ਸੋਸ਼ਲ ਮੀਡੀਆ 'ਤੇ ਸਰਕਾਰੀ ਕਾਲਜ ਰੋਪੜ ਦੀ ਰੀਲਸ ਬਹੁਤ ਵਾਇਰਲ ਹੋ ਰਹੀਆਂ। ਉਹਦਾ ਕਾਰਨ ਹੀ ਆਹੀ ਹੈ ਕਿ ਉਹਨਾਂ ਦੇ ਯਤਨ ਸਦਕਾ ਕਾਲਜ ਨੂੰ ਇੱਕ ਵੱਡੀ ਗ੍ਰਾਂਟ, ਜੋ ਕਿ ਕਾਫੀ ਸਮੇਂ ਤੋਂ ਨਹੀਂ ਮਿਲੀ, ਉਹਨਾਂ ਦੇ ਯਤਨ ਸਦਕਾ ਕਾਲਜ ਨੂੰ ਗ੍ਰਾਂਟ ਮਿਲੀ ਹੈ ਅਤੇ ਜਿਹਦੇ ਵਿੱਚ ਕਾਲਜ ਦੀ ਨੁਹਾਰ ਬਦਲੀ ਹੈ। ਇੱਥੋਂ ਤੱਕ ਆਪਾਂ ਜਿੱਥੇ ਖੜ੍ਹੇ ਹਾਂ ਅੰਬੇਦਕਰ ਭਵਨ, ਇਹਨਾਂ ਦੀ ਵੀ ਨੁਹਾਰ ਕਾਫੀ ਬਦਲ ਚੁੱਕੀ ਹੈ ਅਤੇ ਆਉਣ ਵਾਲੇ ਹੁਣ ਕਈ NGO ਦੁਆਰਾ ਪ੍ਰੋਗਰਾਮ ਹੁੰਦੇ ਹੈ ਜੋ ਕਿ ਆਰਾਮ ਨਾਲ ਇਸ ਜਗ੍ਹਾ 'ਤੇ ਹੋ ਜਾਣਗੇ ਅਤੇ ਇਹੀ ਕਹਿਣਾ ਚਾਹੂੰਗਾ। ਧੰਨਵਾਦ।
ਸੋ ਜੇਕਰ ਗੱਲ ਕੀਤੀ ਜਾਵੇ BR Ambedkar ਭਵਨ ਦੀ, ਤਾਂ ਇਸ ਦੇ ਵਿੱਚ ਆਮ ਲੋਕਾਂ ਨੂੰ ਸਹੂਲਤ ਮਿਲੇਗੀ, ਜੋ ਆਪਣੇ ਫੰਕਸ਼ਨ, ਛੋਟੇ-ਮੋਟੇ ਫੰਕਸ਼ਨ, ਵਿਆਹ ਸ਼ਾਦੀਆਂ ਜਾਂ ਹੋਰ ਪ੍ਰੋਗਰਾਮ ਕਰਦੇ ਸਨ, ਉਹ ਬਹੁਤ ਹੀ ਘੱਟ ਬਜਟ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਹੋਣਗੇ। ਅਤੇ ਨਾਲ ਹੀ ਗੱਲ ਕੀਤੀ ਜਾਵੇ ਸਰਕਾਰੀ ਕਾਲਜ ਰੂਪਨਗਰ ਦੀ, ਤਾਂ ਸਰਕਾਰੀ ਕਾਲਜ ਰੂਪਨਗਰ ਦੀ ਨੁਹਾਰ ਬਦਲ ਰਹੀ ਹੈ ਅਤੇ ਉਸ ਦਾ ਕੰਮ ਜਿਹੜਾ ਕਿ ਰੈਨੋਵੇਸ਼ਨ, ਰੰਗ ਰੋਗਨ ਅਤੇ ਹੋਰ ਜੋ ਵੀ ਉਸ ਦੇ ਵਿੱਚ ਪ੍ਰਬੰਧ ਮੁਕੰਮਲ ਕਰਨੇ ਨੇ, ਉਹ ਹੋ ਰਿਹਾ ਹੈ। ਧੰਨਵਾਦ ਕਰ ਰਹੇ ਨੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਆਗੂ ਨੇ ਉਹ ਰੂਪਨਗਰ ਦੇ ਵਿਧਾਇਕ ਦਿਨੇਸ਼ ਚੱਢਾ ਦਾ। ਉਹਨਾਂ ਦਾ ਕਹਿਣਾ ਹੈ ਕਿ ਰੋਪੜ ਹਲਕੇ ਦੀ ਵੀ ਇਸ ਬਿਲਡਿੰਗ ਦੀ ਤਰ੍ਹਾਂ ਅਤੇ ਹੋਰ ਜਿਸ ਤਰ੍ਹਾਂ ਕੰਮ ਹੋ ਰਹੇ ਨੇ, ਨੁਹਾਰ ਬਦਲੇਗੀ ਅਤੇ ਵਿਧਾਇਕ ਦਿਨੇਸ਼ ਚੱਢਾ ਪੂਰੇ ਯਤਨ ਕਰ ਰਹੇ ਨੇ। ਜਿਹੜੀ ਉਹਨਾਂ ਦੀ ਟੀਮ ਹੈ, ਉਹ ਪੂਰੀ ਉਹਨਾਂ ਦੇ ਨਾਲ ਲੱਗ ਕੇ ਜਿੱਥੇ ਜਿੱਥੇ ਵੀ ਕੋਈ ਕਮੀ ਹੈ, ਉਹਨਾਂ ਨੂੰ ਦੂਰ ਕਰਨ ਵਿੱਚ ਆਪ ਆਗੂਆਂ ਨੇ ਕਿਹਾ ਪੂਰਾ ਸਹਿਯੋਗ ਕਰੇਗੀ। ਰੂਪਨਗਰ ਤੋਂ Mera Punjab News ਲਾਡੀ ਖਾਬੜਾ ਦੀ ਖਾਸ ਰਿਪੋਰਟ।